ਰੱਖੇ ਤੋਂ ਬਗੈਰ ਨੀਂਦ ਆਉਂਦੀ ਤੇ ਇੱਕ ਤੇਰੇ ਮਾਲ ਯਾਰ ਦਾ। ਰਾਤੀ ਰੱਖੇ ਤੋਂ ਨੀਂਦ ਆਉਂਦੀ। ਰਾਤੀ ਰੱਖੇ ਤੋਂ ਬਗੈਰ ਨੀਂਦ ਆਉਂਦੀ ਤੇ ਇੱਕ ਤੇਰੇ ਮਾਲ ਯਾਰ ਦਾ। ਰਾਤੀ ਰੱਖੇ ਤੋਂ ਬਗੈਰ ਨੀਂਦ ਆਉਂਦੀ। ਪਹਿਲੀ ਗੱਡੀ ਚੜ੍ਹ ਕੇ ਨੀ ਸਾਹ ਮੁੜ ਕੇ ਆਇਆ ਨੀ।
ਚੱਲ ਚੱਲ ਚੱਲ।
ਪਹਿਲੀ ਗੱਡੀ ਚੜ੍ਹ ਕੇ ਨੀ ਸਾਹ ਮੁੜ ਕੇ ਆਇਆ ਨੀ। ਰੱਬ ਵਾਲੀ ਬਲ ਲੈ ਜਾ ਪਿੰਦਰਾ ਏ, ਰੱਬ ਵਾਲੀ ਬਲ ਲੈ ਜਾ ਪਿੰਦਰਾ, ਤੁਰ ਕੇ ਆਇਆ ਨੀ। ਪਹਿਲੀ ਗੱਡੀ ਚੜ੍ਹ ਕੇ ਨੀ ਸਾਹ ਮੁੜ ਕੇ ਆਇਆ ਨੀ। ਪਹਿਲੀ ਗੱਡੀ ਚੜ੍ਹ ਕੇ ਨੀ ਸਾਹ ਮੁੜ ਕੇ ਆਇਆ ਨੀ। ਰੱਬ ਬਲੀ ਬਾਰੇ ਲੈ ਜਾ ਪਿੰਦਰਾ ਏ। ਹੱਲ ਪਿਆਰ ਨਿਸ਼ਾਨੀ ਟੁੱਟੇ ਦਿਲ ਦੇ ਜੁੜਦੇ ਅੜੀਏ ਤੋੜੀਆਂ। ਟਣਾ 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 ਹੰਝੂਆਂ ਦੇ ਦਿਨ ਲੰਘਿਆ ਜਾਵੇ ਸੁੱਤੇ ਭਾਗ ਜਗਾਇਆ। ਰੱਬ ਬਲੀ ਵੱਲ ਲੈ ਜਾ ਪਿੰਦਰਾ, ਸੁੱਤੇ ਭਾਗ ਜਗਾਇਆ। ਟੁੱਟੇ ਦਿਲ ਦੇ ਜੁੜਦੇ ਅੜੀਏ ਤੋੜੀ ਨਾ।